ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੀਆਂ ਸਾਰੀਆਂ ਭੈਣਾਂ ਨੂੰ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ ਤੇ ਸਵਾਗਤ ਹੈ ਜੀ ਤੁਹਾਡਾ ਆਪਣੇ Punjabi rooh channel ਦੇ ਉੱਤੇ। ਅੱਜ ਆਪਾਂ ਲੈ ਕੇ ਆਏ ਹਾਂ ਜੀ ਬਹੁਤ ਹੀ ਵਧੀਆ ਬਰਫੀ। ਬਰਫੀ ਦੇ ਨਾਂ ਤੋਂ ਤੁਸੀਂ ਵੀਡੀਓ ਨੂੰ ਸਕਿੱਪ ਨਾ ਕਰ ਦਿਓ, ਵੇਖਣਾ ਬੰਦ ਨਾ ਕਰ ਦਿਓ, ਕਿਉਂਕਿ ਇਹ ਆਪਾਂ ਬਿਨਾਂ ਚਾਸਨੀ ਤੋਂ ਬਰਫੀ ਤਿਆਰ ਕੀਤੀ ਹੈ ਜੀ। ਇਹਦੇ ਵਿੱਚ ਆਪਾਂ ਚਾਸਨੀ ਨਹੀਂ ਪਾਈ, ਬੇਸਨ ਦੀ ਬਰਫੀ ਆ ਇਹ, ਬਿਨਾਂ ਚਾਸਨੀ ਤੋਂ ਤਿਆਰ ਕੀਤੀ ਆ। ਆਪਾਂ ਵੀਡੀਓ ਹੁਣ ਸਟਾਰਟ ਕਰਦੇ ਹਾਂ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਚਲੋ ਜੀ, ਫਿਰ ਵੀਡੀਓ ਆਪਾਂ ਸਟਾਰਟ ਕਰਦੇ ਹਾਂ। ਹਾਂਜੀ, ਵੇਸਣ ਦੀ ਬਰਫੀ ਆਪਾਂ ਜੀ ਪਤਾ ਹੀ ਆ ਨਾ ਵੀ ਬਿਨਾਂ ਚਾਸਨੀ ਤੋਂ ਬਣਾਉਣੀ ਆ, ਕਿਉਂਕਿ ਚਾਸਨੀ ਬਣਾਉਣ 'ਚ ਕਈ ਵਾਰੀ ਆਪਾਂ ਨੂੰ ਥੋੜੀ ਜਿਹੀ ਦਿੱਕਤ ਜਿਹੀ ਹੋ ਜਾਂਦੀ ਆ। ਤੇ ਇਹ ਜਮਾ ਸਹੀ ਸਮਾਨ ਆ ਜਿਹੜਾ ਅੱਜ ਆਪਾਂ ਤੁਹਾਨੂੰ ਦੱਸਾਂਗੇ, ਇਸ ਨਾਪ ਨਾਲ ਤੁਸੀਂ ਜਿਹੜੀ ਬਰਫੀ ਆ ਉਹ ਬਣਾਇਓ ਜੀ। ਦੋ ਕੌਲੀਆਂ ਆਪਣੇ ਕੋਲੇ ਵੇਸਣ ਦੀਆਂ ਏ, ਛਾਣ ਕੇ ਆਪਾਂ ਵੇਸਣ ਲਿਆ। ਵੇਸਣ ਭਾਵੇਂ ਜਿਹੜਾ ਨਾਰਮਲ ਆਪਣੇ ਘਰੇ ਹੁੰਦਾ ਉਹ ਲੈ ਲਿਓ ਤੁਸੀਂ, ਭਾਵੇਂ ਮੋਟਾ ਲੈ ਲਿਓ, ਠੀਕ ਆ ਜੀ। ਤੇ ਜਾਣੀ ਕੜਛੀ ਕੁ ਆਪਣੇ ਕੋਲੇ ਹੈਗੀ ਆ ਜੀ ਸੂਜੀ ਦੀ, ਸੂਜੀ ਵੀ ਆਪਾਂ ਛਾਣ ਕੇ ਲਈ ਆ, ਹਨਾ। ਤੇ ਅੱਧੀ ਕੌਲੀ ਲੈਣੀ ਹੈ ਜੀ ਆਪਾਂ ਖੰਡ ਦੀ। ਖੰਡ ਆਪਾਂ ਜਿਹੜੀ ਆਪਣੇ ਘਰੇ ਨਾਰਮਲ ਖੰਡ ਹੁੰਦੀ ਹੈ ਦਾਣੇਦਾਰ, ਉਹਨੂੰ ਆਪਾਂ ਮਿਕਸੀ ਦੇ ਵਿੱਚ ਪੀਸ ਕੇ ਲਿਆਏ। ਤੇ ਅੱਧੀ ਕੌਲੀ ਘਿਓ ਦੀ ਲਈ ਆਪਾਂ, ਤੇ ਕੁਛ ਆ ਡਰਾਈ ਫਰੂਟ ਲਏ ਆਪਾਂ ਇਹਦੇ ਡੈਕੋਰੇਸ਼ਨ ਕਰਨ ਵਾਸਤੇ, ਤੇ ਇਲਾਇਚੀਆਂ ਜੀ ਆਪਣੇ ਕੋਲੇ ਚਾਰ। ਇਹ ਆਪਾਂ ਇਹਦੇ ਵਿੱਚ ਕੁੱਟ ਕੇ ਇਹਦਾ ਪਾਊਡਰ ਬਣਾਵਾਂਗੇ ਜੀ। ਤੇ ਚਲੋ ਜੀ, ਹੁਣ ਆਪਾਂ ਸਟਾਰਟ ਕਰਦੇ ਹਾਂ ਬਣਾਉਣੀ। ਹਾਂਜੀ, ਹੁਣ ਆਪਾਂ ਨਾ ਕੜਾਹੀ ਦੇ ਵਿੱਚ ਘਿਓ ਪਾਵਾਂਗੇ ਜੀ। ਗੈਸ ਆਪਾਂ ਔਨ ਕਰ ਲਿਆ, ਪਰ ਗੈਸ ਆਪਾਂ ਬਿਲਕੁਲ ਲੋ ਰੱਖਣਾ ਹੈ ਜੀ। ਤੇ ਲੋ ਦੇ ਉੱਤੇ ਆਪਾਂ ਵੇਸਣ ਆ ਜਿਹੜਾ ਉਹ ਪਕਾਵਾਂਗੇ। ਕੌਲੀ ਆਪਾਂ ਅੱਧੀ ਘਿਓ ਦੀ ਲਈ ਹੈ ਜੀ, ਤੇ ਘਿਓ ਤੁਸੀਂ ਪਿਘਲਾ ਕੇ ਲੈਣਾ ਹੈ, ਠੰਡਾ ਘਿਓ ਤੁਸੀਂ ਵਿੱਚ ਨਹੀਂ ਪਾਉਣਾ ਜੀ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਵੇਸਣ ਆ ਉਹ ਐਡ ਕਰ ਦਿਆਂਗੇ। ਬਿਲਕੁਲ ਬਾਜ਼ਾਰ ਵਰਗੀ ਬਰਫੀ ਆਪਣੀ ਬਣ ਕੇ ਤਿਆਰ ਹੋਣੀ ਹੈ ਜੀ। ਜਿਹੜੀ ਸੂਜੀ ਆ ਉਹ ਵੀ ਆਪਾਂ ਵਿੱਚ ਹੀ ਐਡ ਕਰ ਦਿਆਂਗੇ। ਲਓ ਜੀ, ਹੁਣ ਆਪਾਂ ਇਹਨੂੰ ਮਿਕਸ ਕਰਦੇ ਜਾਣਾ ਵਿੱਚ, ਠੀਕ ਹੈ ਜੀ। ਇਸ ਤਰ੍ਹਾਂ ਬਿਲਕੁਲ ਗੈਸ ਆ ਜਿਹੜਾ ਆਪਣਾ ਘੱਟ ਆ, ਸਿਮ ਤੇ ਕੀਤਾ ਹੋਇਆ। ਇਹਨੂੰ ਘਬਰਾਉਣਾ ਨਹੀਂ ਬਿਲਕੁਲ ਵੀ, ਜਾਂ ਇਹਦੇ ਵਿੱਚ ਘਿਓ ਘੱਟ ਆ ਜਾਂ ਇਹ ਕਿਵੇਂ ਬਣੂਗੀ, ਇਹਨੇ ਆਪੇ ਹੌਲੀ ਹੌਲੀ ਬਣੀ ਜਾਣਾ। ਬਸ ਆਪਾਂ ਆਪਦਾ ਕੰਮ ਕਰੀ ਜਾਣਾ ਵੀ ਇਹਦੇ ਵਿੱਚ ਜਿਹੜਾ ਖੁਰਚਣਾ ਹੈ ਉਹ ਮਾਰਨੋਂ ਆਪਾਂ ਬੰਦ ਨਹੀਂ ਕਰਨਾ ਜੀ। ਹਾਂਜੀ, 6 ਮਿੰਟ ਹੋ ਗਏ ਜੀ ਆਪਣੀ ਕੜਾਹੀ ਦੇ ਵਿੱਚ ਆਪਾਂ ਨੂੰ ਵੇਸਣ ਪਾਇਆ ਨੂੰ, ਤੇ ਤੁਸੀਂ ਦੇਖੋ ਵੀ ਆਵੇ ਇਸ ਤਰ੍ਹਾਂ ਇਹ ਬਣ ਗਿਆ ਏ। ਅੱਗੇ ਨਾਲੋਂ ਘਿਓ ਇਹਨੇ ਛੱਡਣਾ ਜਿਹੜਾ ਉਹ ਸ਼ੁਰੂ ਕਰਤਾ। ਪਹਿਲਾਂ ਤਾਂ ਬਹੁਤ ਹੀ ਸੁੱਕਾ ਸੁੱਕਾ ਜਿਹਾ ਲੱਗਦਾ ਹੁੰਦਾ, ਉਦੋਂ ਫਿਰ ਆਪਾਂ ਇਹ ਨਹੀਂ ਸੋਚਣਾ ਵੀ ਇਹ ਸੁੱਕਾ ਜਿਹਾ ਏ ਜਾਂ ਕਿਵੇਂ ਆ। ਇਹ ਇਸੇ ਤਰ੍ਹਾਂ ਇਹ ਹੁਣ ਵੀ ਸੁੱਕਾ ਲੱਗਦਾ ਨਾ, ਇਹ ਬਸ ਜਿਵੇਂ ਆਪਾਂ ਇਹਨਾਂ ਨੂੰ ਹੋਰ 5 ਮਿੰਟ ਪਕਾਵਾਂਗੇ, ਇਹਨੇ ਆਪਦੀ ਆਪ ਹੀ ਜਿਹੜਾ ਘਿਓ ਛੱਡ ਕੇ ਤੇ ਵਧੀਆ ਬਣ ਜਾਣਾ ਏ। ਉਦੋਂ ਵੀ ਆਪਾਂ ਫਿਰ ਵੇਖਾਂਗੇ ਵੀ ਇਹ ਕਿਵੇਂ ਬਣਦਾ, ਦਿਖਾਵਾਂਗੇ। ਤੇ ਸੂਜੀ ਦੇ ਨਾਲ ਦੇਖੋ ਜੀ ਕਿਸ ਤਰ੍ਹਾਂ ਇਹ ਇੱਕ ਦਾਣੇਦਾਰ ਜਿਹੜਾ ਇਹ ਵੇਸਣ ਆ ਜਿਹੜਾ ਲੱਗਦਾ ਨਾ, ਜਿਵੇਂ ਮੋਟੇ ਵੇਸਣ ਦੀ ਆਪਾਂ ਬਰਫੀ ਬਣਾਉਣੇ ਹੁੰਦੇ ਆ, ਇਸ ਤਰ੍ਹਾਂ ਲੱਗਦੀ ਆ ਇਹ। ਆਪਾਂ ਇਹਦੇ ਵਿੱਚ ਅੱਜ ਚਾਸਨੀ ਨਹੀਂ ਪਾਉਣੀ ਤੇ ਬਹੁਤ ਵਧੀਆ ਇਸੇ ਤਰ੍ਹਾਂ ਹੀ ਆਪਾਂ ਬਰਫੀ ਬਣਾਉਣੀ ਆ ਜੀ। ਹਾਂਜੀ, ਇਹ ਇਸ ਤਰ੍ਹਾਂ ਹੋ ਗਿਆ ਜੀ। 5 ਮਿੰਟ ਆਪਾਂ ਹੋਰ ਲਾ ਲਏ ਇਹਦੇ ਤੇ ਭੁੰਨਣ ਤੇ। ਅੱਗ ਆਪਾਂ ਬਿਲਕੁਲ ਹੀ ਥੋੜੀ ਰੱਖਣੀ ਆ। ਜਦੋਂ ਆਪਾਂ ਇਸ ਸਟੇਜ ਤੇ ਆ ਗਏ ਨਾ, ਇਹ ਸਾਰੀ ਬਰਫੀ ਦੇ ਵਿੱਚ ਹੀ ਅੱਗ ਆਪਾਂ ਜਿਹੜੀ ਉਹ ਬਿਲਕੁਲ ਲੋ ਤੇ ਗੈਸ ਆਪਾਂ ਰੱਖਣਾ ਹੈ। ਤੇ ਇਹ ਹੁਣ ਨਾ ਆਪਾਂ ਨੂੰ ਘਿਓ ਇਹ ਛੱਡੂਗਾ ਬੇਸਣ। ਆਹ ਦੇਖੋ, ਜਦੋਂ ਆਪਾਂ ਵੀ ਇਕੱਠਾ ਹੋਣ ਲੱਗ ਗਿਆ ਨਾ ਇਹ, ਤੇ ਇੱਥੇ ਜਦੋਂ ਇਹਨੂੰ ਐ ਨੱਪਾਂਗੇ, ਇਹ ਘਿਓ ਦੀ ਚਮਕ ਆਊਗੀ। ਬਸ ਉਦੋਂ ਆਪਾਂ ਫੇਰ ਇਹਦੇ ਵਿੱਚ ਜਿਹੜੀ ਖੰਡ ਆ ਉਹ ਪਾ ਦੇਣੀ, ਨਾਲ ਇਲਾਇਚੀ ਦਾ ਪਾਊਡਰ। ਹਜੇ ਇਹਨੂੰ ਇੱਕ ਅੱਧਾ ਮਿੰਟ ਬਸ ਹੋਰ ਸੇਕ ਲਵਾਉਣੇ ਆ। ਤੇ ਜੇ ਤੁਹਾਨੂੰ ਲੋੜ ਲੱਗੇ ਹਨਾ, ਤਾਂ ਤੁਸੀਂ ਇਹਦੇ ਵਿੱਚ ਚਮਚਾ, 1.5 ਚਮਚਾ ਘਿਓ ਦਾ ਹੋਰ ਐਡ ਕਰ ਸਕਦੇ ਹੋ। ਵੀ ਜੇ ਤੁਹਾਨੂੰ ਲੱਗੇ ਵੀ ਹਜੇ ਸੁੱਕਿਆ ਜਿਹਾ ਹੀ ਆ, ਵੀ ਮਾੜਾ ਜਿਹਾ ਹੋਇਆ ਨਹੀਂ ਗਿੱਲਾ, ਤਾਂ ਤੁਸੀਂ ਚਮਚਾ ਕੁ ਘਿਓ ਦਾ ਹੋਰ, 1.5 ਚਮਚਾ ਹੋਰ ਐਡ ਕਰ ਲਓ। ਹਾਂਜੀ, ਇਸ ਤਰ੍ਹਾਂ ਇਹਨੇ ਹੁਣ ਘਿਓ ਆ ਜੀ ਜਿਹੜਾ ਪੂਰੀ ਤਰ੍ਹਾਂ ਛੱਡਤਾ ਤੇ ਨਾਲੇ ਤੁਸੀਂ ਦੇਖੋ ਇਹਦਾ ਕਲਰ ਆ ਜਿਹੜਾ ਉਹ ਕਿੰਨਾ ਸੋਹਣਾ ਬਣ ਗਿਆ ਹਨਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਇਲਾਇਚੀ ਪਾਊਡਰ ਤੇ ਆਪਾਂ ਜਿਹੜੀ ਖੰਡ ਲਈ ਸੀ ਉਹ ਪਾਵਾਂਗੇ। ਖੰਡ ਨਾ ਆਪਾਂ ਕੇਰਾਂ ਥੋੜੀ ਜਿਹੀ ਰੱਖ ਲਾਂਗੇ, ਬਾਹਲੀ ਨਾ ਹੋ ਜਾਵੇ। ਫੇਰ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਮਿੱਠਾ ਦੇਖ ਕੇ ਫੇਰ ਜੇ ਲੋੜ ਪਈ ਕੋਈ ਨਾ ਆਪਾਂ ਫੇਰ ਪਾ ਲਾਂਗੇ। ਤੇ ਇਹਨੂੰ ਹੁਣ ਭਾਵੇਂ ਤੁਸੀਂ ਗੈਸ ਬੰਦ ਕਰਕੇ ਰਲਾ ਲਿਓ, ਭਾਵੇਂ ਆਈਂ ਰਲਾ ਲਿਓ, ਪਰ ਇਹਨੂੰ ਰਲਾਉਣਾ ਚੰਗੀ ਤਰ੍ਹਾਂ ਹੈ, 2-3 ਮਿੰਟ ਲਾ ਕੇ ਇਹਨੂੰ ਆਪਾਂ ਮਿਕਸ ਕਰਨਾ ਹੈ। ਮੈਂ ਤਾਂ ਗੈਸ ਬੰਦ ਹੀ ਕਰ ਦਿੰਨੀ ਹਾਂ। ਹਾਂਜੀ, ਆਪਾਂ ਜਿਹੜੀ ਖੰਡ ਬਚੀ ਸੀ ਜੀ, ਉਹ ਮੈਂ ਮਿੱਠਾ ਥੋੜਾ ਜਿਹਾ ਚੈੱਕ ਕਰ ਲਿਆ, ਲੋੜ ਨਹੀਂ ਪਈ ਆਪਾਂ ਨੂੰ, ਇੰਨਾ ਹੀ ਮਿੱਠਾ ਬਹੁਤ ਆ। ਤੁਸੀਂ ਆਪਦਾ ਚੈੱਕ ਕਰਕੇ ਪਾ ਲਿਓ, ਠੀਕ ਆ ਜੀ। ਤੇ ਤੁਸੀਂ ਭਾਵੇਂ ਗੈਸ ਬੰਦ ਕਰਕੇ ਜਿਹੜਾ ਸੇਕ ਆ, ਆਹ ਵਿੱਚ ਖੰਡ ਮਿਕਸ ਕਰ ਲਿਓ। ਤੇ ਮੈਂ ਵੀ ਗੈਸ ਬੰਦ ਕਰਤਾ ਸੀ। ਹੁਣ ਮੈਂ ਮਾੜਾ ਜਿਹਾ ਅੱਧੇ ਮਿੰਟ ਵਾਸਤੇ ਇਹਨੂੰ ਸੇਕ ਲਵਾਉਣੀ ਆ ਤੇ ਬਸ ਉਦੋਂ ਬਾਅਦ ਵਿੱਚ ਆਪਾਂ ਇਹਨੂੰ ਜਮਾ ਦਿਆਂਗੇ ਜੀ। ਗਰਮ ਗਰਮ ਨੂੰ ਹੀ ਆਪਾਂ ਇੱਕ ਥਾਲੀ ਦੇ ਵਿੱਚ ਪਾ ਦੇਣਾ। ਥਾਲੀ ਨੂੰ ਘਿਓ ਆਪਣਾ ਜਿਹੜਾ ਉਹ ਲਾਇਆ ਪਿਆ ਹੈ ਜੀ। ਹਾਂਜੀ, ਥਾਲੀ ਆਪਣੀ ਜਿਹੜੀ ਘਿਓ ਉਹ ਲਾਇਆ ਪਿਆ ਏ, ਤਾਂ ਆਪਾਂ ਇਹਨੂੰ ਗਰਮ ਗਰਮ ਜਿਹੜਾ ਆਪਣਾ ਹੈਗਾ ਇਹਨੂੰ ਵਿੱਚ ਆਪਾਂ ਪਾ ਦਿਆਂਗੇ ਤਾਂ ਕਿ ਆਪਣੀ ਜਿਹੜੀ ਬਰਫੀ ਆ ਉਹ ਵਧੀਆ ਬਣੇ। ਐਂ ਤੁਸੀਂ ਦੇਖਣ ਨੂੰ ਇਹ ਐਂ ਲੱਗਦਾ ਨਾ ਦਾਣੇਦਾਰ ਜਿਹਾ, ਤੇ ਪਰ ਇਹ ਬਰਫੀ ਜਦੋਂ ਜੰਮ ਗਈ ਨਾ, ਇਹ ਵਧੀਆ ਬਣ ਜਾਣੀ ਆ। ਇੱਕ ਗਰਮੀ ਆ ਨਾ ਤਾਂ ਘਿਓ ਥੋੜਾ ਏ, ਜੇ ਕੋਈ ਗੱਲ ਨਹੀਂ, ਜੇ ਕਈ ਵਾਰੀ ਆਪਾਂ ਸਿਆਲ 'ਚ ਬਣਾਉਣੇ ਆ ਹਨਾ, ਠੰਡੀਆਂ ਰੁੱਤਾਂ 'ਚ, ਉਦੋਂ ਤੁਸੀਂ ਘਿਓ ਆ ਜਿਹੜੀ ਉਹਨੂੰ ਕੌਲੀ ਭਰ ਕੇ ਵੀ ਪਾ ਸਕਦੇ ਆ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਸਾਰੇ ਨੂੰ ਥੱਪ ਥਪਾ ਦਿਆਂਗੇ। ਹਾਂਜੀ, ਇਸ ਤਰ੍ਹਾਂ ਕੌਲੀ ਦੇ ਨਾਲ ਆਪਾਂ ਕਰ ਦਿਆਂਗੇ ਜੀ। ਇਹ ਨਾ ਦੇਖੋ, ਆਪਾਂ ਨੂੰ ਵੈਸੇ ਹੀ ਭੁਰਭੁਰਾ ਜਿਹਾ ਲੱਗ ਰਿਹਾ ਸੀ, ਆਹ ਦੇਖੋ ਤੁਹਾਨੂੰ ਦੀਂਹਦਾ ਹੋਣਾ, ਆਹ ਘਿਓ ਦੇਖੋ ਇਹਨੇ ਛੱਡਿਆ ਇਸ ਤਰ੍ਹਾਂ। ਇਹਦਾ ਮਤਲਬ ਵੀ ਪੂਰੀ ਪਰਫੈਕਟ ਬਰਫੀ ਜਿਹੜੀ ਆਪਣੀ ਤੇ ਪੂਰਾ ਵਧੀਆ ਆਟਾ ਜਿਹੜਾ ਆਪਣਾ ਉਹ ਭੁੰਨਿਆ ਗਿਆ ਏ।
ਬਸ ਹੁਣ ਆਪਾਂ ਇਹਦੇ ਉੱਤੇ ਡਰਾਈ ਫਰੂਟ ਲਾ ਦਿੰਨੇ ਆ ਤੇ ਉਸ ਤੋਂ ਬਾਅਦ ਦੇ ਵਿੱਚ ਇਹਨੂੰ ਆਪਾਂ 4 ਘੰਟੇ, 3 ਘੰਟੇ ਰੱਖਾਂਗੇ ਤੇ ਤੁਸੀਂ ਫਿਰ ਆਪਾਂ ਇਹਦੇ ਵਿੱਚ ਕੱਟ ਪਾ ਦਿਆਂਗੇ। 1 ਘੰਟਾ ਆਪਾਂ ਇਹਨੂੰ ਫਰਿੱਜ 'ਚ ਰੱਖਣਾ ਉਸ ਤੋਂ ਬਾਅਦ 3 ਘੰਟਿਆਂ ਤੋਂ, ਕਿਉਂਕਿ ਫਿਰ ਬਹੁਤ ਜ਼ਿਆਦਾ ਵਧੀਆ ਟਿੱਕੀ ਬਣਦੀ ਆ ਆਪਣੀ। ਦੇਖੋ ਤੁਸੀਂ, ਜਦੋਂ ਕੌਲੀ ਨਾਲ ਆਪਾਂ ਪ੍ਰੈਸ ਕਰਦੇ ਆ ਨਾ, ਤੇ ਕਿੰਨਾ ਘਿਓ ਨੇ ਜਿਹੜਾ ਛੱਡਿਆ ਏ ਆਪਣੀ ਬਰਫੀ ਨੇ। ਇਸ ਤਰ੍ਹਾਂ ਆਪਾਂ ਥੋੜਾ ਥੋੜਾ ਉੱਤੇ ਵਿੱਚ ਦਾਬ ਜਿਹੀ ਦੇ ਦਿਆਂਗੇ। ਹੁਣ ਇਹਨੂੰ ਆਪਾਂ ਰੱਖ ਦਿੰਨੇ ਆ। ਹਾਂਜੀ, ਹੁਣ ਆਪਾਂ ਜੀ ਘੰਟਾ ਹੋ ਗਿਆ ਇਹਨੂੰ, 1 ਘੰਟੇ ਬਾਅਦ ਆਪਾਂ ਇਹਦੇ ਜਿਹੜੇ ਕੱਟ ਆ ਉਹ ਪਾ ਦੇਣੇ ਆ। ਇਸ ਤਰ੍ਹਾਂ ਕਰਕੇ ਆਵੇ ਵਧੀਆ ਕੱਟ ਹੁਣ ਇਹਦੇ ਪਈ ਜਾਂਦੇ ਆ। ਆਪਾਂ ਇਹਨੂੰ ਨਾ ਹੁਣ 2 ਘੰਟੇ ਇਹਨੂੰ ਹੋਰ ਹਜੇ ਇਸੇ ਤਰ੍ਹਾਂ ਹੀ ਇੱਕ ਰੂਮ ਦੇ ਵਿੱਚ ਵੈਸੇ ਟੈਂਪਰੇਚਰ 'ਚ ਰੱਖਾਂਗੇ, ਹਨਾ। ਉਸ ਤੋਂ ਬਾਅਦ ਵਿੱਚ 1 ਘੰਟਾ ਆਪਾਂ ਇਹਨੂੰ ਫਰਿੱਜ 'ਚ ਰੱਖਾਂਗੇ। ਫਿਰ ਇਹਦੀ ਟਿੱਕੀ ਹੈ ਜਿਹੜੀ, ਇਹ ਬਹੁਤ ਵਧੀਆ ਜਿਹੜੀ ਬਣ ਕੇ ਤਿਆਰ ਹੋ ਜਾਣੀ ਆ। ਇਹਦੇ ਆਪਾਂ ਹੁਣ ਕੱਟ ਪਾ ਕੇ ਇਹਨੂੰ ਰੱਖ ਦੇਣਾ, ਆਪਾਂ ਟਿੱਕੀ ਨਹੀਂ ਇਹਦੀ ਹਾਲੇ ਚੱਕਣੀ ਹੈਗੀ। 1 ਘੰਟੇ ਬਾਅਦ ਆਪਾਂ ਇਹ ਕੱਟ ਪਾਏ ਆ। ਕਟਿੰਗ ਕਰਦੇ ਆ ਆਪਾਂ, ਟਿੱਕੀ ਆ ਜਿਹੜੀ ਇਹਦੀ ਕੱਟ ਕੇ ਦੇਖਦੇ ਆ। ਦੇਖੋ ਜੀ, ਕਿੰਨੀਆਂ ਸੋਹਣੀਆਂ ਇਹਦੀਆਂ ਟਿੱਕੀਆਂ ਜਿਹੜੀਆਂ ਬਣੀਆਂ ਏ। ਦੇਖੋ ਜੀ, ਸਾਰੀਆਂ ਟਿੱਕੀਆਂ ਏ ਬਣੀਆਂ ਆਪਣੀਆਂ ਵਧੀਆ। ਹਾਂਜੀ, ਦੇਖੋ ਜੀ, ਕਿੰਨੀ ਸੋਹਣੀ ਆਪਣੀ ਬਰਫੀ ਹੈ ਜਿਹੜੀ ਇਹ ਤਿਆਰ ਹੋਈ ਹੈ, ਬਿਨਾਂ ਚਾਸਨੀ ਤੋਂ ਆਪਾਂ ਤਿਆਰ ਕੀਤੀ ਹੈ। ਕਿੰਨੀਆਂ ਸੋਹਣੀਆਂ ਇਹਦੀਆਂ ਟਿੱਕੀਆਂ ਜਿਹੜੀਆਂ ਬਣ ਕੇ ਤਿਆਰ ਹੋਈਆਂ। ਤੇ ਇਹ ਟੁੱਟਣ ਦੇ ਵਿੱਚ ਵੀ ਬਹੁਤ ਸੋਹਣੀ ਪੋਲੀ ਜਿਹੀ, ਸੌਫਟ ਜਿਹੀ ਆਪਣੀ ਬਰਫੀ ਹੈ ਜੀ ਜਿਹੜੀ ਇਹ ਤਿਆਰ ਹੋਈ ਹੈ। ਲਓ ਜੀ, ਆਪਣੀ ਸਾਰੀ ਬਰਫੀ ਤਿਆਰ ਹੋ ਗਈ ਇਸ ਤਰ੍ਹਾਂ। ਤੇ ਤੁਸੀਂ ਦੇਖੋ ਨਾ ਤਾਂ ਆਪਾਂ ਚਾਸਨੀ ਹਨਾ ਇਹਦੇ ਵਿੱਚ ਪਾਈ ਆ, ਤੇ ਟੁੱਟਣ ਦੇ ਵਿੱਚ ਦੇਖੋ ਤੁਸੀਂ ਇਹ ਕਿੰਨੀ ਪੋਲੀ ਆ, ਐ ਵਧੀਆ ਬਣ ਕੇ ਤਿਆਰ ਹੋਈ ਹੈ ਜੀ। ਤੇ ਚਾਸਨੀ ਦਾ ਕੋਈ ਝੰਜਟ ਨਹੀਂ ਹੈ ਇਹਦੇ ਵਿੱਚ। ਤੇ ਸਾਡੇ ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ ਤੇ ਆਪਾਂ ਨੂੰ ਦਿਓ ਹੁਣ ਛੁੱਟੀਆਂ, ਆਪਾਂ ਜਲਦ ਹੀ ਕੋਈ ਵੀਡੀਓ ਲੈ ਕੇ ਫੇਰ ਹਾਜ਼ਰ ਹੋਵਾਂਗੇ। ਤੇ ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।